ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਦੇਖ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਦੋ ਸੰਦ ਸੇਲ ਵਾਸਤੇ ਲੈ ਕੇ ਆਏ ਜੀ, ਇੱਕ ਟਰਾਲੀ ਤੇ ਇੱਕ jagatjit straw reaper। ਤੇ ਜਗਜੀਤ ਦਾ straw reaper ਹੈਗਾ ਜੀ 2017 ਮਾਡਲ, ਇਹ ਵਿਕਾਊ ਹੈ ਜੀ ਤੇ ਫਰੀਦਕੋਟ ਏਰੀਏ ਦੇ ਵਿੱਚ ਖੜ੍ਹਾ ਹੋਇਆ ਜੀ। ਰੀਪਰ ਤੁਸੀਂ ਬਾਕੀ ਦੇਖ ਲਓ, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਰੀਪਰ ਹੈ ਜੀ, ਸਟਾਰ ਰੀਪਰ ਹੈ ਜੀ, ਕੋਈ ਚੌਪਰ ਬਾਡੀ ਨਹੀਂ ਗਾ, ਓਰੀਜਨਲ ਸਟਾਰ ਰੀਪਰ ਹੈ ਜੀ। ਤੇ 17 ਮਾਡਲ ਹੈ ਜੀ, ਰੇਟ ਹੈਗਾ ਜੀ 1,80,000 ਰੁਪਈਏ। ਤੇ ਬਾਕੀ ਰੀਪਰ ਰੰਗ ਪੇਂਟ ਦਾ ਓਰੀਜਨਲ ਹੈ ਜੀ, ਕੋਈ ਰੰਗ ਪੇਂਟ ਕਿਤੇ ਵੀ ਨਹੀਂ ਹੋਇਆ ਤੇ ਕੋਈ ਖਾਸ ਰਿਪੇਅਰ ਦੀ ਵੀ ਨਹੀਂ ਜ਼ਰੂਰਤ। ਤੇ ਬਿਲਕੁਲ ਬਲੇਡ ਬਦਲ ਕੇ ਰੀਪਰ ਚੱਲ ਜਾਊਗਾ ਜੀ। ਤੇ ਬਾਈਆਂ ਦਾ ਨੰਬਰ ਨੋਟ ਕਰ ਲਓ ਜੀ, 9646160581। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਰੀਪਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਰੇਟ ਇਹ ਕੋਈ ਫਿਕਸ ਰੇਟ ਨਹੀਂ, ਮੌਕੇ 'ਤੇ ਮਾਣ ਤਾਨ ਹੋ ਦਿੱਤਾ, ਮਾਲਕ ਵੀਰਾਂ ਵੱਲੋਂ ਪੂਰਾ ਮਾਣ ਤਾਨ ਕੀਤਾ ਜਾਊਗਾ ਜੀ। ਅੱਗੇ ਹੈਗੀ ਜੀ ਟਰਾਲੀ 13-7 ਦੀ ਜੀ, ਪੂਰੀ ਹੈਵੀ ਟਰਾਲੀ ਹੈ ਜੀ, ਰੇਤਾ ਵਾਸਤੇ ਜਾਂ ਆਪਾਂ ਗੰਨੇ ਵਾਸਤੇ ਵੀਰਾਂ ਨੇ ਬਣਾਈ ਸੀਗੀ। ਤੇ ਧੁਰਾ ਇਹਦੇ ਆਪਣਾ ਰੇਲੀ ਲੱਗਿਆ ਹੋਇਆ, ਚੌਰਸ ਧੁਰਾ, 80% ਟਾਇਰ ਪਏ ਆ ਜੀ ਤੇ ਚਾਰੋਂ ਟਾਇਰ 80% ਪਏ ਆ। ਰੇਟ ਹੈਗਾ ਜੀ 1,75,000 ਰੁਪਈਆ। ਬਾਕੀ ਇਹ ਖੜੀ ਹੋਈ ਹੈ ਜੀ ਮਜੀਠਾ, ਡਿਸਟ੍ਰਿਕਟ ਸ਼੍ਰੀ ਅੰਮ੍ਰਿਤਸਰ। ਤੇ ਪੂਰੀ ਹੈਵੀ ਟਰਾਲੀ, ਕਿਤੋਂ ਕੋਈ ਗਲੀ ਨਹੀਂ, ਸਾਫ਼ ਆ ਜੀ ਬਿਲਕੁਲ। ਮੱਛੀ ਟਾਈਪ ਗਾਟਾ ਇਹਦਾ ਲੱਗਿਆ ਹੋਇਆ ਜੀ। ਤੇ ਬਾਕੀ ਮੌਕੇ 'ਤੇ ਇਹ ਵੀ ਰੇਟ ਦਾ ਮਾਣ ਤਾਨ ਹੋ ਜਾਊਗਾ, ਵਿੱਡ ਨਾਲ ਆ ਜੀ। ਨੰਬਰ ਨੋਟ ਕਰ ਲਓ 978110 08303। ਇਸ ਨੰਬਰ 'ਤੇ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ।